ਮੈਂ ਦੇਖ ਰਿਹਾ ਸੀਗਾ ਕਿ ਬਾਜਬਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ ਕਦੇ ਵੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ ਕਦੇ ਕਦੇ ਕੰਮ ਨਹੀਂ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ ਚ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ ਜਿਹੜੀ ਤੁਸੀਂ ਜ਼ਮੀਨ ਬਾਜਬਾ ਸਾਹਿਬ ਪਿੰਡ ਫੁੱਲੜਾ ਚ ਹੱਦਬਸ ਨੰਬਰ سات سو پچی سیربا ضلع گرداس پر انتقال نمبر بائی سو اڑتالی بروا وسی نمبر پانچ سو سکاٹ می پندرہ ست پچی بدلے پانچ لکھ پنتالی ہزار پہ پرچیز کی جڑی کے سوڑا پوائنٹ دس برلے سی باہک بیچی سی کی دستا شاید پولنا چاہو ਰਾਜਦੀਪ ਕੌਰ ਪਤਨੀ ਨਰਮਲ ਸਿੰਘ ਪੁੱਤਰ ਦیدار ਸਿੰਘ ਬਾਹਕ ਚਰਨਜੀਤ ਬਾਜਬਾ ਪਤਨੀ ਪ੍ਰਤਾਪ ਬਾਜਬਾ ਪੁੱਤਰ ਸਤਲਾਮ ਸਿੰਘ ਬਾਜਬਾ ਨੇ ਖੇਵੜ ਨੰਬਰ 212 ਵਿੱਚੋਂ ਰਕਬਾ 5.9.5 ਬੈ ਹੋਇਆ ਹੈ ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ ਉਕਤ ਰਕਬਾ ਸਰ ਸਪੀਕਰ ਸਾਹਿਬ ਇੰਪੋਰਟੈਂਟ ਗੱਲ ਆ ਉਕਤ ਰਕਬਾ ਬਿਆਸ ਦਰਿਆ ਦੇ ਨਾਲ ਤੁਸੀਂ ਬੰਦੇ ਅੰਦਰ ਪੈਂਦਾ ਹੈ ਤੁਸੀਂ ਬੰਦੇ ਅੰਦਰ ਪੈਂਦਾ ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਤੁਸੀਂ ਬੰਦੇ ਅੰਦਰ ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈਗੀ 2025 ਚ ਮੈਂ ਦੱਸਦਾ ਦੱਸਦਾ ਇੱਕ ਮਿੰਟ ਚੁੱਪ ਕਰੋ ਹੁਣ ਬਹਿ ਜਾਓ ਭਾਈ ਭਾਈ ਇਹਨਾਂ ਨੂੰ ਗੱਲ ਕਰ ਫਿਰ ਜਵਾਬ ਦੇ ਦਿਓ ਯੂਰ ਗੈਟ ਅ ਓਪਰਟੀ ਜੀ ਗੱਲ ਕਰਨ ਦਿਓ ਜੀ ਆਨਸਰ ਕਿਹੜੋਂ ਨਸ ਕੀਤਾ ਜਾਵੇ ਜੀ ਸਿਰਫ ਡੇਢ ਮਹੀਨਾ ਪਹਿਲਾਂ ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੱਡੀਆਂ ਆਉਣ ਵਾਲੇ ਇਹਦੇ ਅੰਦਰ ਰੇਤਾ ਆਉਣ ਵਾਲਾਗਾ ਇਹਦੇ ਅੰਦਰ ਰੇਤ ਆਊਗਾ ਰੇਤ ਦੀ ਮਾਈਨਿੰਗ ਕਰਾਊਗਾ ਮਿਸਟਰ ਬਾਜਬਾ ਖੜ ਜਾ ਇੱਕ ਮਿੰਟ ਮੈਂ ਝੂਠ ਹੀ ਬੋਲਦਾ ਆ ਛੱਡ ਦਿਓ ਸਪੀਕਰ ਸਾਹਿਬ ਆ ਸਪੀਕਰ ਸਾਹਿਬ ਡਿਸਆਨ ਕਰਦਾ ਗੱਲ ਕਰਨ ਦਿਓ ਗੱਲ ਕਰਨ ਦਿਓ ਤੁਸੀਂ ਜਵਾਬ ਦਿਓ ਪਲੀਜ਼ ਤੁਸੀਂ ਜਵਾਬ ਦਿਓ ਕੋਈ ਜਵਾਬ ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਖੜ ਜਾਓ ਇਹ ਦੇ ਦਿਓ ਡਿਸਆਨ ਕਰ ਦਿਓ دس دو سٹیٹمنٹ دے دیو کہ پنڈ تو اڈی زمین نہیں ہے اسٹیٹمنٹ دو نہیں خریدی ہر وقت بی جے پی سپوکس مین بنے ہو گے چپ کرو ایک منٹ ایک منٹ پلیز ہاؤس مریادہ بنا کے رکھی جاوے ہاؤس مریادہ بنا کے رکھی ایک منٹ منتری منٹ منتری سردار باجوا جی یو ول ہےپورچونٹی ٹو آنسر پلیز let him let him let him see what let him say what what he saying ek minute main dono ek do minute baitho let him sit ji kima ji second pinda second pinda nahi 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 second pinda paswal second pind paswal aa paswal de andar inna ne khareedi aa lagbhag 10 acre theek aa ਖੇਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲੇਗਾ ਰਿਕਾਰਡ ਨਾ ਕੀਤਾ ਜਾਵੇ ਕੰਪਲੀਟ ਲਿਡ ਸੁਣ ਲੋ ਮੇਰਾ ਮਤਲਬ ਸੁਣ ਲਿਓ ਉਹਦੇ ਅੰਦਰ 10 ਏਕਰ ਇਹ ਵੀ ਬਿਆਸ ਦਰਿਆ ਦੇ ਨਾਲ ਤੁਸੀਂ ਬੰਦੇ ਅੰਦਰ ਪੈਂਦਾ ਇਹ ਤੁਸੀਂ ਬੰਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦੀਆਂ ਨੋਟ ਕੀਤੀ ਗਈ ਫਿਰ ਗੱਲ ਸੁਣੋ ਸਪੀਕਰ ਸਾਹਿਬ ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਦੇ ਰਹੇਗੇ ਡਿਪਾਰਟਮੈਂਟ ਨੂੰ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਟ ਲੱਗੇ ਸੀਗੇ ਉਸ ਸਮੇਂ ਕਿਹਦੀ ਸਰਕਾਰ ਸੀ ਤੁਹਾਡੀ ਸੀ ਜ਼ਰਾਬ ਜ਼ਰਾਬ ਸਾਡੀ ਸਰਕਾਰ ਤੋਂ ਲਿਵਾਉਣਾ ਚਾਹ ਰਿਹਾ गोयल ਸਾਹਿਬ ਨੂੰ ਕੰਪੈਲ ਕਰਦੇ ਹੋਗੇ ਕਿ ਸਾਡੇ ਜੇ ਰੋਡ ਰੈਸ ਕੀਤਾ ਜਾਵੇ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ ਪਰ ਸਪੀਕਰ ਸਾਹਿਬ ਪਰਸਲ ਡਾਇਲੌਗ ਨਹੀਂ ਕੀਤਾ 1 ਕਰੋੜ 18 ਲੱਖ ਰੁਪਏ ਲਗਵਾ ਕੇ ਹੁਣ ਜਦੋਂ ਬਾਹਮ ਰੋੜਨ ਦੀ ਗੱਲ ਕਰਦੇ ਨੇਗੇ ਇਹ ਬਾਹਮ ਰੋੜ ਦਾ 14 ਨੰਬਰ ਗੁਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਪ੍ਰੋਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ ਇਹ ਚਿਹਰਾ ਤੁਹਾਡਾ ਇਹ ਚਿਹਰਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੁਸੀਂ ਆਪਣੀ 10 ਏਕੜ ਜ਼ਮੀਨ ਜਿਹਨੂੰ ਤੁਸੀਂ ਆਪਣੇ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ ਉਹਦੇ ਉੱਤੇ 1 ਕਰੋੜ 18 ਲੱਖ ਰੁਪਇਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਨੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ ਇਹਦਾ ਮਤਲਬ ਤੁਸੀਂ ਤਾਂ ਤੁਸੀਂ ਜਿੰਨੇ ਮੈਂਬਰ ਸਹਿਬਾਨ ਤੁਹਾਡੇ ਬੋਲਦੇ ਨੇ ਹਰ ਸਮੇਂ ਕਹਿੰਦੇ 12000 ਕਰੋੜ ਰੁਪਇਆ ਹੁਣ ਕਹਿੰਦੇ 12000 ਕਰੋੜ ਰੁਪਇਆ ਅਸੀਂ ਤਾਂ ਉਹਨਾਂ ਉਹਨਾਂ ਬਿਆਫੀਆ ਭਾਜੀਪੀ ਗੱਲ ਕਰਦੇ ਆ ਬੇਰਾ ਕਹਿਣ ਦਾ ਭਾਪ ਸਪੀਕਰ ਸਾਹਿਬ 1 ਮਿੰਟ ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ ਰਨਿੰਗ ਕਮੈਂਟਰੀ ਬੰਦ ਕਰੋ ਤੁਸੀਂ ਚਿਹਰੋਂ ਡੈਸ ਕਰੋ ਸਪੀਕਰ ਸਾਹਿਬ ਬਾਜਵਾ ਸਾਹਿਬ ਤੁਸੀਂ ਬੈਠੋ ਮੇਰੀ ਇੱਕ ਗੁਜ਼ਾਰਿਸ਼ ਹੈ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਸਾਰੇ ਬਾਜਵਾ ਸਾਹਿਬ ਤੁਹਾਨੂੰ ਪੂਰਾ ਮੌਕਾ ਮਿਲੂਗਾ ਤੁਹਾਨੂੰ ਮੌਕਾ ਮਿਲਦਾ ਲੇਟਮ ਕੰਪਲੀਟ ਦੱਸੋ ਜੀ ਤੁਸੀਂ ਆਪ ਦੀ ਗੱਲ ਕੰਪਲੀਟ ਕਰੋ ਮੈਂ ਇਹ ਗੱਲ ਕਹਿਣਾ ਚਾਹਨਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਇ ਨੈਗਟਿਵ ਲੈ ਕੇ ਆਉਂਦੇ ਹਾਂ ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ ਚ 101 ਕਰੋੜ 18 ਲੱਖ ਰੁਪਏ ਲਾਤਾ ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ ਜਿਸ ਪ੍ਰਾਪਰਟੀ ਤੁਸੀਂ ਕਹਿ ਰਹੇ ਹੋ ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ ਜਿਸ ਦੀ ਕੀਮਤ 25 ਲੱਖਾ ਜੇਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖਾ ਉਹ ਤੇ 1 ਕਰੋੜ 18 ਲੱਖ ਰੁਪਏ ਲਾਤਾ ਤੇ ਹਰ ਗੱਲ ਤੇ ਕੀ ਟੈਕਸ ਵੀ ਕਰਦਾ ਥਾ ਠੀਕ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਹਾਂ ਪਲੀਜ਼ ਦੱਸੋ ਜੀ ਬਾਜਵਾ ਜੀ ਮੈਂ ਜ਼ਮੀਨ ਲਈ ਹੈ ਕਮੈਂਟ ਸਰ ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸੈਂਪ ਟਿਊਟੀ ਲਈ ਹੈ ਮਾਲਕਾਂ ਕੋ ਲਈ ਹੈ ਕਿਸੇ ਚੋਰ ਕੋ ਨਹੀਂ ਲਈ ਨੰਬਰ 1 ਜੇ ਕਿਸੇ ਤੁਸੀਂ ਪੱਥਰ ਲਾਇਆ ਤੁਹਾਡੀ ਸਰਕਾਰ ਨੇ ਲਾਇਆ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਾਂ ਜਿਹੜਾ 12000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏਓ ਤੇਰੀ ਉਹਦਾ ਵੀ ਮੈਂਸ਼ਨ ਕੀਤਾ ਹੀ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ ਤੁਹਾਡੀ ਭਾਜਪਾ ਦੀ ਗੱਲ ਹੈ ਐਸੇ ਗੱਲ ਕਰ ਤੈਨੂੰ ਛੱਡਿਆ ਐ ਤੱਕ ਅੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸਰ ਬੈਠੇ ਸੁਣੋ 1 ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਐਕਸਾਈਜ਼ ਮਨੇ ਸਵਾ ਕਰੋੜ ਰੁਪਈਆ ਹਰ ਦਿੱਸਿਲੀ ਕੋ ਲੈਂਦਾ 35 ਤੋਂ 40 ਕਰੋੜ ਰੁਪਈਆ ਦਾ ਇਕੱਲਾ ਦਿੱਸਿਲੀਆਂ ਕੋ ਕਰਦਾ ਬੈਠੋ ਬੈਠੋ ਜੀ ਆਪਣੇ ਚੀਮਾ ਜੀ ਮੇਰਾ ਖਿਆਲ ਆ ਆਪਾਂ ਇਹਨੂੰ ਨਾ ਝੂਠ ਦੇ ਕੋਈ ਇਹਨੂੰ ਇਹਨੂੰ ਆਪਸ ਵਿੱਚ ਨਾ ਬੜਾਓ ਛੇਰ ਨੂੰ ਡੈਸ ਕਰੋ ਛੇਰ ਨੂੰ ਡੈਸ ਕਰੋ ਮਿਸਟਰ ਬਾਦਵਾ ਮਿਸਟਰ ਬਾਦਵਾ 1 ਕਰੋੜ 18 ਲੱਖ ਰੁਪਈਆ ਕਾਂਗਰਸ ਦਾ ਟਾਈਮ ਲਗਿਆ ਸੀਗਾ ਕਾਂਗਰਸ ਦੇ ਸਮੇਂ ਛੇਰ ਨੂੰ ਡੈਸ ਕੀਤਾ ਜਾਵੇ ਬੋਲੀ ਜੇ ਨਾ ਯਾਰ ਹੈ ਛੇਰ ਨੂੰ ਡੈਸ ਕੀਤਾ ਜਾਵੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਬਰਬਾਦ ਕਰਕੇ تو اسی بنا دے اندر جمیلہ خرید دے رہے کیوں خرید دے رہے کیونکہ ڈی نہیں کر رہی ہیں کیوں خرید دے رہے کیونکہ مائنے کر رہی ہیں تو اسی لوڈ تو اسی پر بات کیتا گا بیٹھو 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 چھوٹ بولر تو سوائے ਮਿਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਾਰੇ ਸਾਰੇ ਮਾਰਯੋਗ ਮੈਂਬਰਸ سے ਬਾਦ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਜਦੋਂ ਤੱਕ ਸਾਹਮਣੇ ਆਉਂਦੇ ਨੇ ਜਦੋਂ ਤੱਕ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇ ਗਿਆ ਜੋ ਕੁਝ ਵੀ ਜਿਹਦੀ ਇਆਜ਼ਤ ਬਿਣਾ ਕਿਹਾ ਗਿਆ ਹੈ ਉਹ ਨਾ ਰਿਕਾਰਡ ਕੀਤਾ ਜਾਵੇ ਠੀਕ ਹੈ ਜੀ ਬੈਠੋ ਜੀ ਲੈ ਲਓ ਕਾਗਜ਼ ਇੱਕ ਕਰੋੜ ਬਤਰੀ ਜੀ ਬੈਠੋ 1 ਕਰੋੜ 18 ਲੱਖ ਰੁਪਇਆ ਸਰਦਾਰ ਗੁਰਪ੍ਰੀਤ ਸਿੰਘ ਬੜਾ ਵਾਲੀ ਗੁਰਪ੍ਰੀਤ ਬੋਲੋ ਜੀ ਬੈਠੋ ਬਤਰੀ ਜੀ ਹੋ ਗਈ ਗੱਲ ਤੁਹਾਡੀ ਆ ਗਈ ਤੁਹਾਡੀ ਗੱਲ ਆ ਗਈ ਰਿਪੀਟ ਕਰਨ ਦਾ ਫਾਇਦਾ ਨਹੀਂ ਬੈਠੋ